ਪਰੇਡਾਂ ਹੋ ਰਹੀਆਂ ਨੇ, ਸਰਕਾਰਾਂ ਪੂਰੀਆਂ ਸਮੇਂ ਸਿਰ ਵੀ 10 ਵਜੇ ਝੰਡਾ ਲਹਿਰਾਉਣਾ ਜੀ ਪੂਰਾ ਚੱਲ ਰਿਹਾ, ਪਰ ਦੂਜੇ ਪਾਸੇ ਤੁਸੀਂ ਟਰੈਕਟਰ ਖੜਾਉਣੇ ਹੋ ਹਰ ਵਾਰ, ਕੋਈ ਨੇੜੇ ਤੇੜੇ ਲੱਗੀ ਨਹੀਂ ਗੱਲ ਹਜੇ?
ਸਾਨੂੰ ਪਰੇਡ ਨਾਲ ਨਹੀਂ ਕੋਈ ਸੰਬੰਧ, ਸਾਨੂੰ ਆਜ਼ਾਦੀ ਨਾਲ ਨਹੀਂ ਕੋਈ ਸੰਬੰਧ, ਕਿਉਂਕਿ ਜਿਹੜੀਆਂ ਨੀਤੀਆਂ ਕਾਰਪੋਰੇਟਾਂ ਦੇ ਹੱਕ 'ਚ ਸਰਕਾਰ ਬਣਾ ਰਹੀ ਹੈ, ਉਹ ਨੀਤੀਆਂ ਦੇ ਖਿਲਾਫ ਅੱਜ ਸਾਡੇ, ਮੇਰਾ ਖਿਆਲ ਹੈ ਜਦੋਂ ਦੇ ਦਿੱਲੀ ਤੋਂ ਆਇਆ, ਹਰੇਕ 26 ਜਨਵਰੀ ਨੂੰ ਸਾਡੇ ਟਰੈਕਟਰ ਸੜਕਾਂ ਦੇ ਉੱਤੇ ਹੁੰਦੇ ਨੇ। ਅਸੀਂ ਇਸ ਗਣਤੰਤਰ ਦਿਵਸ ਨੂੰ, ਆਜ਼ਾਦੀ ਦਿਹਾੜੇ ਨੂੰ ਆਜ਼ਾਦ ਨਹੀਂ ਗਿਣਦੇ, ਕਿਉਂਕਿ ਸਾਡੇ ਕੋਲੇ ਆਜ਼ਾਦੀ ਵਾਲਾ ਕੋਈ ਕੰਮ ਹੀ ਨਹੀਂ। ਹੁਣ ਕੇਂਦਰ ਸਰਕਾਰ ਨੇ ਨਵਾਂ ਖੇਤੀ ਨੀਤੀ ਦਾ ਖਰੜਾ ਜਿਹੜਾ ਸੂਬਿਆਂ ਨੂੰ ਭੇਜਿਆ, ਸਾਰੇ ਸੂਬਿਆਂ ਵਾਸਤੇ, ਪਰ ਜਿਹੜੇ ਤਿੰਨ ਕਾਲੇ ਕਾਨੂੰਨ ਅਸੀਂ ਸਾਲ ਭਰ ਤੋਂ ਵੱਧ ਸਮਾਂ ਦਿੱਲੀ 'ਚ ਬੈਠ ਕੇ ਰੱਦ ਕਰਾ ਕੇ ਆਏ ਤੇ ਉਹਦੀ ਰੂਪ ਹੈ ਕੁਨੀਨ ਦੀ ਗੋਲੀ ਗੁੜ 'ਚ ਲਪੇਟ ਕੇ ਜਾਂ ਉਹ ਕਾਨੂੰਨਾਂ ਨੂੰ ਮਗਰਲੇ ਦਰਵਾਜ਼ਿਓਂ ਸਾਡੇ ਉੱਤੇ ਥੋਪਣ ਜਾ ਰਹੀ ਹੈ ਸਰਕਾਰ।
ਪੰਜਾਬ ਦੇ ਵਿੱਚ ਤੁਹਾਡੀ ਪਲੈਨਿੰਗ ਕੀ ਸੀ ਕਿ ਸਾਈਡ ਤੇ ਲਾਵਾਂਗੇ ਜਾਂ ਟਰੈਕਟਰ ਮਾਰਚ ਕਰਾਂਗੇ, ਕੀ ਪਲੈਨਿੰਗ ਸੀ ਤੁਹਾਡੀ?
ਸਾਡਾ ਪ੍ਰੋਗਰਾਮ ਹੈ ਵੀ ਅਸੀਂ ਰੋਸ ਪ੍ਰੋਟੈਸਟ ਹੀ ਕਰਨਾ, ਜਿਵੇਂ ਮਰਜ਼ੀ ਕਰ ਲਓ ਕੋਈ, ਭਾਵੇਂ ਸੜਕਾਂ ਤੇ ਲਾ ਦਿਓ, ਭਾਵੇਂ ਸ਼ਹਿਰ 'ਚ ਗੇੜਾ ਦੇ ਦਿਓ, ਭਾਵੇਂ ਪਰੇਡ ਕਰ ਦਿਓ।
ਬਹੁਤੇ ਲੋਕ ਕਹਿੰਦੇ ਨੇ ਕਿ ਕਿਸਾਨ ਵੈਸੇ ਹੀ ਟਰੈਕਟਰਾਂ ਦਾ ਤੇਲ ਫੂਕਦੇ ਫਿਰੀ ਜਾਂਦੇ ਨੇ, ਕੀ ਫਾਇਦਾ ਪ੍ਰੋਟੈਸਟ ਕਰਨਾ, ਵੱਖਰੇ ਤਰੀਕੇ ਨਾਲ ਕਰ ਲੈਣ ਵੀ ਆਪਣਾ ਤੇਲ ਫੂਕ ਕੇ ਬਹਿ ਜਾਣਗੇ, ਸਰਕਾਰ ਤਾਂ ਫੇਰ ਚੁੱਪ ਰਹਿੰਦੀ ਹੈ ਜੀ।
ਉਹ ਖੂਨ ਪਸੀਨੇ ਦੀ ਕਮਾਈ ਹੈ, ਉਹ ਕਮਾਈ ਚੋਂ ਪੈਦਾ ਕੀਤਾ ਹੋਇਆ ਤੇਲ ਹੈ, ਉਹ ਤੇਲ ਫੂਕਾਂਗੇ ਅਸੀਂ, ਇਹ ਇੰਨੇ ਕੁ ਤੇਲ ਨਾਲ ਨਹੀਂ ਸਰਨਾ। ਅਸੀਂ ਆਹੀ ਟਰੈਕਟਰ ਚੰਡੀਗੜ੍ਹ ਕੰਨੀ ਨੂੰ ਘੱਲਾਂਗੇ 5 ਤਰੀਕ ਤੋਂ, 5 ਮਾਰਚ ਤੋਂ ਫੈਸਲਾ ਸੰਯੁਕਤ ਮੋਰਚੇ ਦਾ। ਜਿਹੜੀ ਵੀ ਸਟੇਟ ਜਿੰਨਾ ਚਿਰ ਚਾਹੇ, ਕੋਈ 2 ਦਿਨ, ਕੋਈ 4 ਦਿਨ, ਕੋਈ 10 ਦਿਨ, ਕੋਈ 20 ਦਿਨ, ਭਾਵੇਂ ਕੋਈ ਇੱਕ ਦਿਨ ਦਾ ਪ੍ਰੋਟੈਸਟ ਕਰੇ, ਸਾਰੇ ਭਾਰਤ ਦੇ ਵਿੱਚ ਸਾਰੀਆਂ ਰਾਜਧਾਨੀਆਂ ਕੰਨੀ ਨੂੰ ਅਸੀਂ ਟਰੈਕਟਰਾਂ ਨੂੰ ਘੱਲਾਂਗੇ। ਉਹ ਰਾਜਧਾਨੀਆਂ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀਆਂ ਨੂੰ ਇਹ ਕਹਾਂਗੇ ਵੀ ਜਿਹੜੀ ਨਵੀਂ ਖੇਤੀ ਨੀਤੀ ਹੈ, ਨਵੀਂ ਖੇਤੀ ਨੀਤੀ ਦਾ ਖਰੜਾ, ਇਹਨੂੰ ਰੱਦ ਕਰਾਓ।
Punjabi lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ 76ਵਾਂ ਗਣਤੰਤਰ ਦਿਵਸ ਆ, 26 ਜਨਵਰੀ ਨੂੰ ਲਗਾਤਾਰ ਪੂਰੀਆਂ ਸਰਕਾਰਾਂ, ਪੰਜਾਬ ਸਰਕਾਰ, ਕੇਂਦਰ ਸਰਕਾਰ, ਸਾਰੇ ਸੂਬਿਆਂ ਦੀਆਂ ਸਰਕਾਰਾਂ ਅੱਜ ਗਣਤੰਤਰ ਦਿਵਸ ਮਨਾ ਰਹੇ ਨੇ, ਝੰਡੇ ਲਹਿਰਾ ਰਹੇ ਨੇ, ਪਰ ਦੂਜੇ ਪਾਸੇ ਭਾਰਤੀ ਕਿਸਾਨ ਜਥੇਬੰਦੀਆਂ ਨੇ ਉਹ ਟਰੈਕਟਰ ਤੇ ਮਾਰਚ ਕਰ ਰਹੇ ਨੇ ਸੜਕਾਂ ਦੇ ਉੱਪਰ, ਟਰੈਕਟਰਾਂ ਨੂੰ ਸੜਕਾਂ ਦੇ ਉੱਪਰ ਖੜਾ ਕੇ ਆਪਣਾ ਪ੍ਰੋਟੈਸਟ ਕਰ ਰਹੇ ਨੇ, ਆਪਣੇ ਪ੍ਰਦਰਸ਼ਨ ਕਰ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਅੱਜ ਟਰੈਕਟਰ ਹੀ ਟਰੈਕਟਰ ਦਿਖਾਈ ਦੇ ਰਹੇ ਨੇ। ਸੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਵੱਡਾ ਪ੍ਰਦਰਸ਼ਨ ਭਵਾਨੀਗੜ੍ਹ 'ਚ ਕੀਤਾ ਜਾ ਰਿਹਾ। ਭਵਾਨੀਗੜ੍ਹ ਤੋਂ ਪਟਿਆਲਾ ਨੈਸ਼ਨਲ ਹਾਈਵੇ ਆ ਜਿਹੜਾ ਚੰਡੀਗੜ੍ਹ ਤੇ ਬਠਿੰਡੇ ਨੂੰ ਜੋੜਦਾ, ਤਸਵੀਰਾਂ ਦਿਖਾਵਾਂਗੇ ਜਿੱਥੇ ਵੱਡਾ ਇਕੱਠ ਵੀ ਆ ਕਿਸਾਨਾਂ ਦਾ ਤੇ ਟਰੈਕਟਰ ਲਾਈਨਾਂ ਦੇ ਵਿੱਚ ਖੜੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੇ ਟਰੈਕਟਰ ਨੇ ਉਹ ਸਾਈਡ ਤੇ ਲਾ ਕੇ, ਕਿਉਂਕਿ ਇਹ ਪ੍ਰਦਰਸ਼ਨ ਕਈ ਜਥੇਬੰਦੀਆਂ ਨੇ 1.5 ਘੰਟੇ ਦਾ ਕੀਤਾ ਤੇ ਕਈ ਜਥੇਬੰਦੀਆਂ 3 ਘੰਟੇ ਦਾ ਪ੍ਰਦਰਸ਼ਨ ਕਰਨਗੇ। 12 ਤੋਂ 3 ਵਜੇ ਤੱਕ ਟਰੈਕਟਰ ਹੀ ਟਰੈਕਟਰ ਦਿਖਾਈ ਦੇਣਗੇ। ਸੋ ਲਗਾਤਾਰ ਗਣਤੰਤਰ ਦਿਵਸ ਨੂੰ ਪਿਛਲੇ ਕਈ ਸਾਲਾਂ ਤੋਂ ਕਿਸਾਨ ਜਥੇਬੰਦੀਆਂ ਲਗਾਤਾਰ ਆਪਣੇ ਪ੍ਰਦਰਸ਼ਨ ਕਰਦੀਆਂ ਨੇ, ਕਿਉਂਕਿ ਇਸ ਵਾਰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਵੀ ਕਿਸਾਨ ਬੈਠੇ ਨੇ ਅਤੇ ਕਾਲ ਦਿੱਤੀ ਸੀ। ਉਸ ਤੋਂ ਬਾਅਦ ਐਸਕੇਐਮ ਨੇ ਹਮਾਇਤ ਕੀਤੀ ਕਾਲ ਦੀ ਤੇ ਅੱਜ ਟਰੈਕਟਰ ਹੀ ਟਰੈਕਟਰ ਦਿਖਾਈ ਦੇ ਰਹੇ ਨੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਭੱਟੀਵਾਲ ਮੌਜੂਦ ਨੇ। ਭੱਟੀਵਾਲ ਸਾਹਿਬ, ਕਿਵੇਂ ਦੇਖਦੇ ਹੋ? ਲਗਾਤਾਰ ਪਿਛਲੇ ਕਈ ਸਾਲਾਂ ਤੋਂ ਦੇਖਦੇ ਹਾਂ ਵੀ ਇੱਕ ਪਾਸੇ ਗਣਤੰਤਰ ਦਿਵਸ ਆਈ, ਸਲੂਟ ਵੱਜ ਰਹੇ ਨੇ ਝੰਡਿਆਂ ਨੂੰ, ਪਰੇਡਾਂ ਹੋ ਰਹੀਆਂ ਨੇ, ਸਰਕਾਰਾਂ ਪੂਰੀਆਂ ਸਮੇਂ ਸਿਰ ਵੀ 10 ਵਜੇ ਝੰਡਾ ਲਹਿਰਾਉਣਾ ਜੀ ਪੂਰਾ ਚੱਲ ਰਿਹਾ, ਪਰ ਦੂਜੇ ਪਾਸੇ ਤੁਸੀਂ ਟਰੈਕਟਰ ਖੜਾਉਣੇ ਹੋ ਹਰ ਵਾਰ, ਕੋਈ ਨੇੜੇ ਤੇੜੇ ਲੱਗੀ ਨਹੀਂ ਗੱਲ ਹਜੇ?
ਦੇਖੋ, ਜਿਹੜਾ ਸਰਕਾਰ ਦਾ ਪ੍ਰੋਗਰਾਮ ਹੈ, ਸਰਕਾਰ ਅੱਜ ਗਣਤੰਤਰ ਦਿਵਸ ਮਨਾ ਰਹੀ ਹੈ, ਆਜ਼ਾਦੀ ਦਾ ਦਿਹਾੜਾ ਮਨਾ ਰਹੀ ਹੈ, ਪਰ ਆਹ ਲੋਕ ਨੇ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਤੀ ਇੱਥੋਂ ਦੇ ਰਾਜ ਕਰਨ ਵਾਲੇ ਲੋਕਾਂ ਨੂੰ, ਉਹ ਲੋਕਾਂ ਦਾ ਹਾਲ ਦੇਖ ਲਓ। ਜਿੰਨੇ ਸਾਡੇ ਕੋਲ ਟਰੈਕਟਰ ਨੇ, ਅੱਜ ਸਾਰੇ ਟਰੈਕਟਰ ਸਾਡੇ ਸੜਕਾਂ ਦੇ ਉੱਤੇ ਨੇ। ਸਾਨੂੰ ਪਰੇਡ ਨਾਲ ਨਹੀਂ ਕੋਈ ਸੰਬੰਧ, ਸਾਨੂੰ ਆਜ਼ਾਦੀ ਨਾਲ ਨਹੀਂ ਕੋਈ ਸੰਬੰਧ, ਕਿਉਂਕਿ ਜਿਹੜੀਆਂ ਨੀਤੀਆਂ ਕਾਰਪੋਰੇਟਾਂ ਦੇ ਹੱਕ 'ਚ ਸਰਕਾਰ ਬਣਾ ਰਹੀ ਹੈ, ਉਹ ਨੀਤੀਆਂ ਦੇ ਖਿਲਾਫ ਅੱਜ ਸਾਡੇ, ਮੇਰਾ ਖਿਆਲ ਹੈ ਜਦੋਂ ਦੇ ਦਿੱਲੀ ਤੋਂ ਆਇਆ, ਹਰੇਕ 26 ਜਨਵਰੀ ਨੂੰ ਸਾਡੇ ਟਰੈਕਟਰ ਸੜਕਾਂ ਦੇ ਉੱਤੇ ਹੁੰਦੇ ਨੇ। ਅਸੀਂ ਇਸ ਗਣਤੰਤਰ ਦਿਵਸ ਨੂੰ, ਆਜ਼ਾਦੀ ਦਿਹਾੜੇ ਨੂੰ ਆਜ਼ਾਦ ਨਹੀਂ ਗਿਣਦੇ, ਕਿਉਂਕਿ ਸਾਡੇ ਕੋਲ ਆਜ਼ਾਦੀ ਵਾਲਾ ਕੋਈ ਕੰਮ ਹੀ ਨਹੀਂ। ਹੁਣ ਕੇਂਦਰ ਸਰਕਾਰ ਨੇ ਨਵਾਂ ਖੇਤੀ ਨੀਤੀ ਦਾ ਖਰੜਾ ਜਿਹੜਾ ਸੂਬਿਆਂ ਨੂੰ ਭੇਜਿਆ, ਸਾਰੇ ਸੂਬਿਆਂ ਵਾਸਤੇ, ਪਰ ਜਿਹੜੇ ਤਿੰਨ ਕਾਲੇ ਕਾਨੂੰਨ ਅਸੀਂ ਸਾਲ ਭਰ ਤੋਂ ਵੱਧ ਸਮਾਂ ਦਿੱਲੀ 'ਚ ਬੈਠ ਕੇ ਰੱਦ ਕਰਾ ਕੇ ਆਏ ਤੇ ਉਹਦੀ ਰੂਪ ਹੈ ਕੁਨੀਨ ਦੀ ਗੋਲੀ ਗੁੜ 'ਚ ਲਪੇਟ ਕੇ ਜਾਂ ਉਹ ਕਾਨੂੰਨਾਂ ਨੂੰ ਮਗਰਲੇ ਦਰਵਾਜ਼ਿਓਂ ਸਾਡੇ ਉੱਤੇ ਥੋਪਣ ਜਾ ਰਹੀ ਹੈ ਸਰਕਾਰ। ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਪੰਜਾਬ ਸਰਕਾਰ ਨਾਲ ਵੀ ਅਸੀਂ ਮੀਟਿੰਗ ਕਰੀ ਤੀ ਵੀ ਇਸ ਨੀਤੀ ਖਰੜੇ ਦਾ ਵਿਰੋਧ ਦੇ ਵਿੱਚ ਤੁਸੀਂ ਰੈਜੂਲੇਸ਼ਨ ਪਾ ਕੇ, ਮਤਾ ਪਾ ਕੇ ਇਹਨੂੰ ਰੱਦ ਕਰੋ। ਕੱਲ੍ਹ ਵੀ ਸੰਯੁਕਤ ਮੋਰਚੇ ਦੀ ਪਰਸੋਂ ਦਿੱਲੀ ਦੀ ਮੀਟਿੰਗ ਤੀ, ਮੈਂ 3 ਦਿਨ ਹੋ ਗਏ ਦਿੱਲੀ ਮੀਟਿੰਗ ਦੇ ਅਟੈਂਡ ਕਰਕੇ ਆਇਆ। ਉੱਥੇ ਵੀ ਅਸੀਂ ਇਹ ਫੈਸਲਾ ਕੀਤਾ ਵੀ ਇਹ ਫੈਸਲਾ ਜਿਹੜੇ ਬਾਰਡਰਾਂ ਦੇ ਉੱਤੇ ਸੰਘਰਸ਼ ਕਰ ਰਹੇ ਨੇ ਕਿਸਾਨ, ਉਹਨਾਂ ਦੀ ਸਿਹਤਯਾਬੀ ਵਾਸਤੇ, ਉਹਨਾਂ ਦੀ ਸਿਹਤ ਬਚਾਉਣ ਵਾਸਤੇ, ਡੱਲੇਵਾਲ ਦੀ ਵਾਸਤੇ ਉਹਨਾਂ ਨੇ ਪ੍ਰੋਗਰਾਮ ਲਿਖਿਆ ਤੀ। ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਕਿਸੇ ਆਗੂ ਦੀ ਜ਼ਿੰਦਗੀ ਬਚਾਉਣਾ ਉਹ ਸਾਡਾ ਅਖਲਾਕੀ ਫਰਜ਼ ਹੈ। ਇਸ ਕਰਕੇ ਉਹਨਾਂ ਨੇ 1.5 ਘੰਟੇ ਦਾ ਪ੍ਰੋਗਰਾਮ ਦਿੱਤਾ। ਅਸੀਂ ਸੰਯੁਕਤ ਮੋਰਚੇ ਵੱਲੋਂ ਇਹ 3 ਘੰਟੇ ਦਾ, 12 ਤੋਂ 3 ਦਾ ਪ੍ਰੋਗਰਾਮ ਦਿੱਤਾ। ਅੱਜ ਸਾਰੇ ਸੜਕਾਂ ਦੇ ਉੱਤੇ ਸਾਡੀ ਜਥੇਬੰਦੀ ਵੱਲੋਂ, ਡਕੌਂਦਾ ਵੱਲੋਂ ਅੱਜ ਨੈਸ਼ਨਲ ਹਾਈਵੇ ਦੇ ਉੱਤੇ ਵੀ ਟਰੈਕਟਰ ਨੇ, ਸਮਾਣਾ ਰੋਡ ਦੇ ਉੱਤੇ ਵੀ ਟਰੈਕਟਰ ਨੇ, ਸੁਨਾਮ ਵਾਲਾ ਰੋਡ ਦੇ ਉੱਤੇ ਵੀ ਟਰੈਕਟਰ ਨੇ, ਟਰੈਕਟਰ ਹੀ ਟਰੈਕਟਰ ਨੇ।
ਯਾਨੀ ਕਿ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਪਲੈਨਿੰਗ ਕੀ ਸੀ ਕਿ ਸਾਈਡ ਤੇ ਲਾਵਾਂਗੇ ਜਾਂ ਟਰੈਕਟਰ ਮਾਰਚ ਕਰਾਂਗੇ, ਕੀ ਪਲੈਨਿੰਗ ਸੀ ਤੁਹਾਡੀ?
ਸਾਡਾ ਪ੍ਰੋਗਰਾਮ ਹੈ ਵੀ ਅਸੀਂ ਰੋਸ ਪ੍ਰੋਟੈਸਟ ਹੀ ਕਰਨਾ, ਜਿਵੇਂ ਮਰਜ਼ੀ ਕਰ ਲਓ ਕੋਈ, ਭਾਵੇਂ ਸੜਕਾਂ ਤੇ ਲਾ ਦਿਓ, ਭਾਵੇਂ ਸ਼ਹਿਰ 'ਚ ਗੇੜਾ ਦੇ ਦਿਓ, ਭਾਵੇਂ ਪਰੇਡ ਕਰ ਦਿਓ, ਉਹ ਉਸ ਕਿਸਮ ਦਾ ਨਹੀਂ ਕੋਈ ਹੈਗਾ।
ਜਿਵੇਂ ਵੀ ਕੋਈ ਰੋਸ ਪ੍ਰੋਟੈਸਟ ਕਰ ਸਕਦਾ। ਅਸੀਂ ਆਪਦੇ ਜਿਹੜੇ ਸੰਦ ਨੇ ਵਰਤੋਂ ਦੇ, ਟਰੈਕਟਰ ਸਾਡਾ ਇੱਕ ਜ਼ਰੂਰੀ ਅੰਗ ਹੈ ਕਿਸਾਨ ਦਾ, ਟਰੈਕਟਰ ਬਿਨਾਂ ਗੁਜ਼ਾਰਾ ਨਹੀਂ ਹੈਗਾ। ਅੱਜ ਉਹ ਟਰੈਕਟਰ ਸਾਰੇ ਤੁਹਾਨੂੰ ਸੜਕਾਂ ਦੇ ਉੱਤੇ ਦਿਖਣਗੇ।
ਬਿਲਕੁਲ, ਬਹੁਤੇ ਲੋਕ ਕਹਿੰਦੇ ਨੇ ਕਿ ਕਿਸਾਨ ਵੈਸੇ ਹੀ ਟਰੈਕਟਰਾਂ ਦਾ ਤੇਲ ਫੂਕਦੇ ਫਿਰੀ ਜਾਂਦੇ ਨੇ, ਕੀ ਫਾਇਦਾ ਪ੍ਰੋਟੈਸਟ ਕਰਨਾ, ਵੱਖਰੇ ਤਰੀਕੇ ਨਾਲ ਕਰ ਲੈਣ, ਵੀ ਆਪਣਾ ਤੇਲ ਫੂਕ ਕੇ ਬਹਿ ਜਾਣਗੇ, ਸਰਕਾਰ ਤਾਂ ਫੇਰ ਚੁੱਪ ਰਹਿੰਦੀ ਹੈ ਜੀ।
ਦੇਖੋ, ਇਹ ਨਫੇ ਨੁਕਸਾਨ ਲੜਾਈਆਂ ਦੇ ਵਿੱਚ ਹੁੰਦੇ ਹੀ ਹੁੰਦੇ ਨੇ। ਇਹ ਜੇ ਇਹ ਨੀਤੀਆਂ ਸਰਕਾਰ ਲਾਗੂ ਕਰ ਰਹੀ ਹੈ, ਉਹ ਨੀਤੀਆਂ ਦੇ ਰਾਹੀਂ ਸਾਡਾ ਖੂਨ ਨਿਚੋੜ ਰਹੀ ਹੈ, ਉਹਦੇ ਵਾਸਤੇ ਟਰੈਕਟਰ 'ਚ ਤੇਲ ਫੂਕਣਾ ਕਿੱਡੀ ਕੁ ਅਹਿਮੀਅਤ ਰੱਖਦਾ। ਕੋਈ ਕਿਸਾਨ ਲੜਾਈ ਦੇ ਵਿੱਚ ਜੇ ਕੋਈ ਤੇਲ ਮੱਚਦਾ, ਉਹਨੂੰ ਨਹੀਂ ਗਿਣਦਾ ਹੈਗਾ। ਉਹ ਖੂਨ ਪਸੀਨੇ ਦੀ ਕਮਾਈ ਹੈ, ਉਹ ਕਮਾਈ ਚੋਂ ਪੈਦਾ ਕੀਤਾ ਹੋਇਆ ਤੇਲ ਹੈ, ਉਹ ਤੇਲ ਫੂਕਾਂਗੇ ਅਸੀਂ, ਇਹ ਇੰਨੇ ਕੁ ਤੇਲ ਨਾਲ ਨਹੀਂ ਸਰਨਾ। ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਵਾਲੀ ਦਿੱਲੀ ਵਾਲੀ, ਪਰਸੋਂ ਵਾਲੀ ਦਿੱਲੀ ਵਾਲੀ ਮੀਟਿੰਗ ਦੇ ਵਿੱਚ ਫੈਸਲਾ ਕਰਿਆ, ਅਸੀਂ ਆਹੀ ਟਰੈਕਟਰ ਚੰਡੀਗੜ੍ਹ ਕੰਨੀ ਨੂੰ ਘੱਲਾਂਗੇ 5 ਤਰੀਕ ਤੋਂ, 5 ਮਾਰਚ ਤੋਂ ਫੈਸਲਾ ਸੰਯੁਕਤ ਮੋਰਚੇ ਦਾ ਵੀ 5 ਤਰੀਕ ਤੋਂ ਜਿਹੜੀ ਵੀ ਸਟੇਟ ਜਿੰਨਾ ਚਿਰ ਚਾਹੇ, ਕੋਈ 2 ਦਿਨ, ਕੋਈ 4 ਦਿਨ, ਕੋਈ 10 ਦਿਨ, ਕੋਈ 20 ਦਿਨ, ਭਾਵੇਂ ਕੋਈ ਇੱਕ ਦਿਨ ਦਾ ਪ੍ਰੋਟੈਸਟ ਕਰੇ, ਸਾਰੇ ਭਾਰਤ ਦੇ ਵਿੱਚ ਸਾਰੀਆਂ ਰਾਜਧਾਨੀਆਂ ਕੰਨੀ ਨੂੰ ਅਸੀਂ ਟਰੈਕਟਰਾਂ ਨੂੰ ਘੱਲਾਂਗੇ। ਉਹ ਰਾਜਧਾਨੀਆਂ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀਆਂ ਨੂੰ ਇਹ ਕਹਾਂਗੇ ਵੀ ਜਿਹੜੀ ਨਵੀਂ ਖੇਤੀ ਨੀਤੀ ਹੈ, ਨਵੀਂ ਖੇਤੀ ਨੀਤੀ ਦਾ ਖਰੜਾ, ਇਹਨੂੰ ਰੱਦ ਕਰਾਓ। ਸੈਂਟਰ ਵੀ ਇਹੀ ਚਾਹੁੰਦਾ ਸੀ ਵੀ ਇਹ ਲੜਾਈ ਆਪਦੇ ਗਲੋਂ ਲਾਹ ਕੇ ਸਟੇਟ ਦੇ ਗਲ ਪਾ ਦੇ। ਮਸਲਾ ਅਸਲ ਦੇ ਵਿੱਚ ਇਹ ਸਟੇਟ ਦਾ ਮਸਲਾ ਹੈ।
ਬਿਲਕੁਲ, ਪਰ ਪੰਜਾਬ ਸਰਕਾਰ ਤੋਂ ਤੁਸੀਂ ਖੁਸ਼ ਹੋ? ਉਹਨਾਂ ਨੇ ਤਾਂ ਉਹ ਖਰੜਾ ਵਾਪਸ ਭੇਜਤਾ ਜੀ ਕਿ ਅਸੀਂ ਤਾਂ ਇਹ ਤੇ ਬਹਿਸ ਵੀ ਨਹੀਂ ਕਰਨੀ, ਇਹ ਤਾਂ ਵਾਪਸ ਕਰਤਾ, ਇਹਨੂੰ ਮਨਜ਼ੂਰ ਨਹੀਂ ਕਰਦੇ ਅਸੀਂ।
ਦੇਖੋ, ਉਹਨਾਂ ਨੇ, ਅਸੀਂ ਖੇਤੀਬਾੜੀ ਮੰਤਰੀ ਦੇ ਨਾਲ ਮੀਟਿੰਗ ਕਰਕੇ ਆਏ ਹਾਂ। ਖੇਤੀਬਾੜੀ ਮੰਤਰੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੀ ਤੇ ਸਾਡੀ ਰਾਏ ਵੀ ਲਈ ਤੀ। ਉਹ ਰਾਏ ਦੇ ਵਿੱਚ ਅਸੀਂ ਰਾਏ ਦਿੱਤੀ ਤੀ ਵੀ ਇਹ ਜਿਹੜਾ ਨਵੀਂ ਖੇਤੀ ਨੀਤੀ ਦਾ ਖਰੜਾ ਹੈ, ਇਹ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਕਿਸਾਨ ਸਾਰੇ ਦੁਕਾਨਦਾਰ ਦੇ ਵਿਰੋਧੀ ਹੈ। ਇਸ ਕਰਕੇ ਜਿਹੜੀ ਸਰਕਾਰੀ ਮੰਡੀ ਹੈ, ਸਰਕਾਰੀ ਮੰਡੀ ਨੂੰ ਖਤਮ ਕਰਕੇ ਪ੍ਰਾਈਵੇਟ ਮੰਡੀ ਲਿਆਉਣਾ ਇਹ ਕਿਤੇ ਵੀ ਉਚਿਤ ਨਹੀਂ ਹੈਗਾ। ਜਿਹੜੀ ਸਰਕਾਰ ਦਲੀਲ ਦਿੰਦੀ ਹੈ, ਕੇਂਦਰ ਸਰਕਾਰ, ਵੀ ਅਸੀਂ ਸਰਕਾਰੀ ਮੰਡੀਆਂ ਦੇ ਵਿੱਚ ਪ੍ਰਾਈਵੇਟ ਮੰਡੀਆਂ ਦਾ ਕੰਪੀਟੀਸ਼ਨ ਕਰਾਵਾਂਗੇ, ਅਸੀਂ ਇਹਨੂੰ ਦੋ ਟੁੱਕ ਰੱਦ ਕਰਦੇ ਹਾਂ ਵੀ ਜੇ ਕਿਸੇ ਨੇ ਕੰਪੀਟੀਸ਼ਨ ਕਰਨਾ ਹੈ, ਭਵਾਨੀਗੜ੍ਹ ਦੀ ਮੰਡੀ ਹੈ ਸਾਡੇ ਉਰੇ ਨੇੜੇ, ਇਹ 'ਚ ਆ ਕੇ ਪ੍ਰਾਈਵੇਟ ਵਾਲੇ ਖਰੀਦ ਲੈਣ। ਜਿਹੜਾ MSP ਤੇ ਭਾਅ ਹੈ ਸਰਕਾਰ ਦਾ, ਉਹ ਭਾਅ ਤੋਂ 2 ਰੁਪਈਏ, 10 ਰੁਪਈਏ, 20 ਰੁਪਈਏ, 50 ਰੁਪਈਏ ਜਿੰਨਾ ਮਰਜ਼ੀ ਵੱਧ ਕੇ ਖਰੀਦਣ, ਕੋਈ ਨਹੀਂ ਰੋਕ ਟੋਕ। ਪਰ ਸਰਕਾਰ ਕਹਿੰਦੀ ਹੈ ਵੀ ਆਹ ਜਿਹੜੇ ਸੈਲੋ ਬਣਾਏ ਨੇ, ਸੈਲੋਆਂ ਨੂੰ ਵੀ ਮੰਡੀ ਐਲਾਨ ਦਾਂਗੇ। ਅਸਲ ਦੇ ਵਿੱਚ ਸਰਕਾਰੀ ਮੰਡੀਆਂ ਨੂੰ ਫੇਲ ਕਰਨ ਵਾਲੀ ਨੀਤੀ ਹੈ ਇਹ। ਇਹ ਕਿਸੇ ਵੀ ਕੀਮਤ ਤੇ ਅਸੀਂ ਫੇਲ ਨਹੀਂ ਹੋਣ ਦੇਵਾਂਗੇ, ਭਾਵੇਂ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਲੜਾਂਗੇ ਇਹਦੇ ਖਿਲਾਫ।
ਬਿਲਕੁਲ, ਡੱਲੇਵਾਲ ਸਾਹਿਬ ਦੀ ਸਿਹਤ ਪੱਖੋਂ ਕੀ ਕਹਿਣਾ ਚਾਹੋਗੇ ਤੁਸੀਂ? ਜਿਵੇਂ ਪਹਿਲਾਂ ਗੱਲਬਾਤ ਹੋਈ, ਮੀਟਿੰਗਾਂ ਹੋਈਆਂ, ਖੇਤੀਬਾੜੀ ਦੇ ਅਧਿਕਾਰੀ ਉੱਥੇ ਪਹੁੰਚੇ, ਕੇਂਦਰ ਵਾਲੇ ਅਧਿਕਾਰੀ, ਉਹਨਾਂ ਨੇ ਕਿਹਾ ਕਿ ਡਰਿਪ ਸ਼ੁਰੂ ਕਰੋ ਜਾਂ ਮਰਨ ਵਰਤ ਤੁਸੀਂ ਖਤਮ ਕਰੋ। ਉਹਨਾਂ ਨੇ ਡਿਸੀਜਨ ਲਿਆ ਕਿ ਆਪਾਂ ਡਰਿਪ ਲਵਾ ਲਿਆ ਕਰਾਂਗੇ। ਕਿਵੇਂ ਦੇਖਦੇ ਹੋ, ਉਹਨਾਂ ਦਾ ਫੈਸਲਾ ਠੀਕ ਰਿਹਾ ਇਹ?
ਦੇਖੋ, ਇਹ ਜਿਹੜਾ ਫੈਸਲਾ ਕਰਿਆ, ਇਹ ਉਹਨਾਂ ਦਾ ਮੋਰਚੇ ਦਾ ਫੈਸਲਾ ਹੈ, ਇਹ ਤੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਪਰ ਅਸੀਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਪਰਸੋਂ ਜਿਹੜੀ ਸਾਡੀ ਦਿੱਲੀ 'ਚ ਮੀਟਿੰਗ ਹੋਈ ਹੈ, ਉਹ ਮੀਟਿੰਗ ਦੇ ਵਿੱਚ ਉਹਨਾਂ ਨੂੰ ਫੇਰ ਏਕਤਾ ਦਾ ਸੱਦਾ ਦਿੱਤਾ ਹੈ। ਪਰ ਹੁਣ ਉਹ ਮੋਰਚਿਆਂ ਨੇ ਜਿਹੜੀ ਸਰਕਾਰ ਨੇ ਇੱਕ ਕਹਿੰਦੇ ਹੁੰਦੇ ਆ ਵੀ ਚਪੜਾਸੀ ਨੂੰ ਚਿੱਠੀ ਦੇ ਕੇ ਭੇਜਤਾ, ਕਿਸੇ ਸਰਕਾਰੀ ਅਧਿਕਾਰੀ ਨੂੰ ਚਿੱਠੀ ਦੇ ਕੇ ਭੇਜਤਾ ਵੀ ਆਓ ਸਾਡੇ ਨਾਲ ਗੱਲ ਕਰ ਲਓ। ਗੱਲ ਕਰਨ ਦਾ ਜਿਹੜਾ ਢੰਗ ਤਰੀਕਾ ਉਹ ਵੀ ਠੀਕ ਨਹੀਂ ਹੈਗਾ। ਉਹਦੇ ਵਾਸਤੇ ਵੀ ਬਹੁਤ ਲੰਮਾ ਸਮਾਂ ਫਰਵਰੀ ਦਾ ਟਾਈਮ ਦਿੱਤਾ। ਜਦੋਂ ਸੰਯੁਕਤ ਮੋਰਚੇ ਦੀ ਏਕਤਾ ਦੀ ਗੱਲ ਕਰਦੇ ਤੇ ਉਦੋਂ 15 ਦੀ ਮੀਟਿੰਗ ਦੀ ਬਜਾਏ ਕਹਿੰਦੇ ਤੇ ਸਿਹਤ ਖਰਾਬ ਹੈ, 13 ਦੀ ਕਰਨੀ ਚਾਹੀਦੀ, ਅਸੀਂ 13 ਦੀ ਵੀ ਕਰ ਲਈ। ਅਸੀਂ ਏਕਤਾ ਤੋਂ ਕਦੇ ਨਹੀਂ ਭੱਜੇ, ਨਾ ਭੱਜੀਏ। ਏਕਤਾ ਦੇ ਅਸੀਂ ਹਾਮੀ ਆ, ਏਕਤਾ ਦੇ ਹੱਕਦਾਰ ਹਾਂ। ਅਸੀਂ ਚਾਹੁੰਦੇ ਹਾਂ ਵੀ ਜਿੱਡੀ ਵੱਡੀ ਲੜਾਈ ਹੈ, ਇਹ ਤਿੰਨ ਕਾਲੇ ਕਾਨੂੰਨਾਂ ਤੋਂ ਵੀ ਅਹਿਮ ਲੜਾਈ ਹੈ, ਪਰ ਇਹਦੇ ਵਿੱਚ ਸਾਡੇ ਥੋੜ੍ਹੇ ਜਿਹੇ ਇਸ ਗੱਲੋਂ ਮਤਭੇਦ ਨੇ। ਅਸੀਂ ਕਹਿੰਦੇ ਵੀ ਜਿਹੜੀ ਨਵੀਂ ਖੇਤੀ ਨੀਤੀ ਦਾ ਖਰੜਾ ਆਇਆ, ਇਹਨੂੰ ਉਹ ਮੁੱਖ ਮੰਗਾਂ ਦੇ ਵਿੱਚ ਰੱਖਣਾ ਚਾਹੀਦਾ, ਪਹਿਲੀਆਂ ਮੰਗਾਂ ਦੇ ਵਿੱਚ। ਜੇ ਖੇਤੀ ਨੀਤੀ ਦਾ ਖਰੜਾ ਜਿਹੜਾ ਪਾਸ ਹੋ ਜਾਂਦਾ, ਮੰਡੀਆਂ ਪ੍ਰਾਈਵੇਟ ਪਾਸ ਹੋ ਜਾਂਦੀਆਂ ਨੇ, ਫਿਰ ਐਮਐਸਪੀ ਦਾ ਕਾਨੂੰਨ ਵੀ ਕੋਈ ਅਹਿਮੀਅਤ ਨਹੀਂ ਰੱਖਦਾ। ਐਮਐਸਪੀ ਦੇ ਕਾਨੂੰਨ ਨੂੰ ਕੀ ਕਰਾਂਗੇ ਅਸੀਂ, ਪ੍ਰਾਈਵੇਟ ਦੇ ਹੱਥਾਂ 'ਚ ਵਗ ਜੂਗਾ।
ਜਾਣੀ ਕਿ ਪ੍ਰਧਾਨ ਜੀ ਪੇਚ ਉੱਥੇ ਹੀ ਅੜਦਾ, ਤੁਸੀਂ ਕਿਹਾ ਖਰੜਾ ਵਿੱਚ ਲੈਣਾ, ਉਹ ਫਿਰ ਉੱਥੇ ਤੁਹਾਡੀ ਸਹਿਮਤੀ ਨਹੀਂ ਬਣੀ।
ਉਹਦੀ 12 ਤਰੀਕ ਦੀ ਮੀਟਿੰਗ ਸੱਦੀ ਆ ਹੁਣ ਆ 12 ਤਰੀਕ ਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਮੀਟਿੰਗ ਬੁਲਾਈ ਹੈ, ਉਹਨਾਂ ਨੂੰ ਸੱਦਾ ਦਿੱਤਾ ਦੋਏ ਫੋਰਮਾਂ ਨੂੰ, ਆਉਣ ਉੱਥੇ ਆ ਕੇ ਕਰਦੇ ਹਾਂ ਉੱਥੇ ਡਿਸਕਸ। ਜੇ ਅੱਗੇ ਪਿੱਛੇ ਕਰਨ ਵਾਲਾ ਹੋਊਗਾ ਅੱਗੇ ਪਿੱਛੇ ਵੀ ਕਰ ਲਾਂਗੇ।
ਠੀਕ ਹੈ, ਬਿਲਕੁਲ। ਆਸ਼ੰਕਾ ਇਹ ਵੀ ਆ ਕਿ 14 ਫਰਵਰੀ ਦੀ ਜਿਹੜੀ ਮੀਟਿੰਗ ਆ ਜੀ ਉਹਦਾ ਸਿੱਟਾ ਨਹੀਂ ਨਿਕਲਣਾ, ਕਿਉਂਕਿ ਪਹਿਲਾਂ ਬਹੁਤ ਮੀਟਿੰਗਾਂ ਹੋਈਆਂ ਨੇ, ਸੀਐਮ ਭਗਵੰਤ ਮਾਨ ਵੀ ਹਾਜ਼ਰ ਰਹੇ ਨੇ ਉਹ ਮੀਟਿੰਗਾਂ 'ਚ ਜਿਹੜੀਆਂ ਤੁਸੀਂ ਚੰਡੀਗੜ੍ਹ 'ਚ ਕੀਤੀਆਂ ਨੇ, ਕਾਫੀ ਮੀਟਿੰਗਾਂ ਵੀ ਉੱਥੇ ਤਾਂ ਕੁਝ ਹੋਇਆ ਨਹੀਂ, ਹੁਣ ਕਿੱਥੇ ਨੇੜੇ ਲੱਗ ਜੂ ਗੱਲ?
ਦੇਖੋ ਜਿਹੜੀ ਮੀਟਿੰਗ ਦੀ ਕਹਾਣੀ ਹੈ, ਮੀਟਿੰਗਾਂ ਜਦੋਂ ਦਿੱਲੀ ਮੋਰਚਾ ਲੱਗਿਆ ਹੋਇਆ ਸੀ ਉਦੋਂ ਵੀ ਮੇਰਾ ਖਿਆਲ ਅਸੀਂ ਸੈਂਕੜੇ ਮੀਟਿੰਗਾਂ ਅਟੈਂਡ ਕਰੀਆਂ ਨੇ। ਮੀਟਿੰਗ ਤਾਂ ਘੋਲ ਨੂੰ ਸ਼ਾਂਤ ਕਰਨ ਵਾਲੀ, ਠੰਡੀ ਕਰਨ ਵਾਲੀ ਗੋਲੀ ਹੈ ਇੱਕ। ਮੀਟਿੰਗ ਦੇ ਵਿੱਚੋਂ ਕੀ ਨਿਕਲਣਾ, ਹੁਣ ਵੀ ਅਸੀਂ ਅੱਜ ਲਿਖਾ ਲਓ, ਸਾਤੋਂ ਮੀਟਿੰਗ ਦੇ ਵਿੱਚ ਕੁਝ ਨਹੀਂ ਦੇਣਾ ਸਰਕਾਰ ਨੇ, ਪਰ ਇਹ ਘੋਲ ਨੂੰ ਠੰਡੇ ਕਰਨ ਵਾਲੀ ਗੱਲ ਹੈ। ਮੈਨੂੰ ਤਾਂ ਲੱਗਦਾ ਵੀ ਜਿਹੜੀ ਜਿੱਡੀ ਵੱਡੀ ਲੜਾਈ ਲੜੀ ਤੀ ਉਹਨਾਂ ਨੇ, ਉਹ ਇੱਕ ਮੀਟਿੰਗ ਦੇ ਸੱਦੇ ਨਾਲ ਹੀ ਡਰਿਪ ਲਵਾਉਣੇ ਸ਼ੁਰੂ ਕਰਤੇ। ਪਰ ਅਸੀਂ ਉਦੋਂ ਵੀ ਚਾਹੁੰਦੇ ਤੇ ਵੀ ਡਰਿੱਪਾਂ ਨਾਲ ਇਹਦੀ ਸਿਹਤ ਹੈ ਜਿਹੜੀ ਉਹ ਠੀਕ ਨਹੀਂ ਰਹਿਣੀ, ਇਹਨੂੰ ਖਾਣਾ ਪੀਣਾ ਚਾਹੀਦਾ। ਇਹ ਕਿਸੇ ਵੀ ਨਾ ਤਾਂ ਸਿੱਖ ਧਰਮ 'ਚ ਹੈ, ਨਾ ਕਿਸੇ ਕਿਸਾਨੀ ਉਸ 'ਚ ਹੈ ਵੀ ਆਪਾਂ ਸਰਕਾਰ ਚਾਹੁੰਦੀ ਹੈ ਵੀ ਇਹ ਮਰ ਜਾਣ ਸਾਰੀ। ਮੈਨੂੰ ਵੀ ਚਾਹੁੰਦੇ ਆ ਵੀ ਇਹ ਵੀ ਮਰ ਜੇ, ਹੋਰ ਵੀ ਲੀਡਰਾਂ ਨੂੰ ਚਾਹੁੰਦੀ ਹੈ ਸਰਕਾਰ ਵੀ ਮਰ ਜਾਣ। ਜੇ ਐਂ ਲੀਡਰ ਮਰ ਜਾਣ ਸਰਕਾਰ ਦੇ ਗਲੋਂ ਲੜਾਈ ਹੈ ਜਿਹੜੀ ਉਹ ਆਪਦੇ ਆਪੇ ਸਰਕਾਰ ਇਹਦੇ ਵਿੱਚ ਪਾਸ ਹੁੰਦੀ ਹੈ, ਜਿੱਤਦੀ ਹੈ।
ਯਾਨੀ ਕਿ ਫੈਸਲਾ ਸਹੀ ਨਹੀਂ ਸੀ ਇਹ, ਜਿਵੇਂ ਤੂੰ ਲੱਗਦਾ
ਨਹੀਂ। ਸਾਨੂੰ ਇਹ ਚਾਹੀਦਾ ਵੀ ਲੜਨਾ ਚਾਹੀਦਾ, ਲੜ ਕੇ ਭਾਵੇਂ ਸਾਡੇ ਗੋਲੀ ਹਿੱਕ 'ਚ ਲੱਗਦੀ ਹੈ, ਭਾਵੇਂ ਸਿਰ 'ਚ ਲੱਗਦੀ ਹੈ, ਲੜਾਈ ਦੇ ਮੈਦਾਨ ਦੇ ਵਿੱਚ ਲੜਨਾ ਮਰਨਾ ਚਾਹੀਦਾ, ਨਾ ਕਿ ਉਹੀ ਭੁੱਖੇ ਰਹਿ ਕੇ ਸਰਕਾਰ ਨੂੰ ਅਸੀਂ ਮੌਕਾ ਦੇ ਦਈਏ।
ਬਿਲਕੁਲ। ਅੱਜ ਟਰੈਕਟਰ ਹੀ ਟਰੈਕਟਰ ਤੁਸੀਂ ਰੋਡਾਂ ਤੇ ਸਾਈਡਾਂ ਤੇ ਖੜਾਏ ਨੇ, ਪ੍ਰੋਟੈਸਟ ਕੀਤਾ, ਕੀ ਸੁਨੇਹਾ ਦੇਣਾ ਚਾਹੋਗੇ ਸਰਕਾਰ ਨੂੰ ਫਿਰ ਦੁਬਾਰਾ ਵੀ ਹਰ ਸਾਲ ਅਸੀਂ ਟਰੈਕਟਰ 26 ਜਨਵਰੀ ਨੂੰ, ਜਿਸ ਦਿਨ ਸਾਡਾ ਸੰਵਿਧਾਨ ਬਣਿਆ, ਸੰਵਿਧਾਨ ਲਾਗੂ ਹੋਇਆ, ਉਸ ਦਿਨ ਅਸੀਂ ਆਹ ਕੰਮ ਕਰ ਰਹੇ ਹਾਂ?
ਦੇਖੋ ਸੁਨੇਹਾ ਤਾਂ ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਉਹ ਸਾਡੇ ਸਾਥੀ ਭਾਵੇਂ ਸਾਤੋਂ ਕੁਝ ਬਖੇਮਿਆਂ ਕਰਕੇ ਬਾਰਡਰਾਂ ਦੇ ਉੱਤੇ ਬੈਠੇ ਨੇ, ਪਰ ਉਹਨਾਂ ਦੀਆਂ ਸਾਡੀਆਂ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਦਿੱਲੀ ਘੋਲ ਲੜਿਆ ਤੀ ਰਹਿੰਦੀਆਂ ਮੰਗਾਂ ਨੇ 12, ਉਹਦੇ ਵਿੱਚ ਇੱਕ ਆਹ ਨਵੀਂ ਖੇਤੀ ਵਾਲੀ ਮੰਗ ਨਵੀਂ ਐਡ ਹੋਈ ਹੈ। ਬਾਕੀ ਉਹੀ ਮੰਗਾਂ ਨੇ, ਮੰਗਾਂ ਸਾਡੀਆਂ ਸਾਂਝੀਆਂ ਨੇ। ਸਰਕਾਰ ਨੂੰ ਉਹ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਉਹ ਮੰਗਾਂ ਮੰਨ ਕੇ ਉਹ ਘੋਲ ਨੂੰ ਸਮਾਪਤ ਕਰਾਉਣਾ ਚਾਹੀਦਾ ਸਰਕਾਰ ਨੂੰ। ਜਿਹੜਾ ਉਹ ਸਾਥੀ ਸਾਡਾ ਭੁੱਖ ਹੜਤਾਲ ਤੇ ਬੈਠਾ, ਉਹਦੀ ਭੁੱਖ ਹੜਤਾਲ ਖੁਲ੍ਹਾ ਕੇ ਉਹਦੀ ਵੀ ਜ਼ਿੰਦਗੀ ਬਚਾਉਣੀ ਚਾਹੀਦੀ ਹੈ ਸਰਕਾਰ ਨੂੰ।
ਠੀਕ ਹੈ। ਤੇ ਖਰੜਾ ਤਾਂ ਬਰਦਾਸ਼ਤ ਨਹੀਂ, ਫਿਰ ਜਿਹੜਾ ਖਰੜਾ ਭੇਜਿਆ ਸੀ ਵਾਪਸ ਵੀ ਹੋ ਗਿਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਫੇਰ ਦੁਬਾਰਾ ਪੰਜਾਬ 'ਚ ਭੇਜਿਆ ਜਾਵੇ।
ਦੇਖੋ, ਖਰੜਾ ਇਕੱਲੇ ਪੰਜਾਬ ਦੀ ਸਰਕਾਰ ਦੇ ਨਾਲ ਨਹੀਂ ਮਸਲਾ ਹੱਲ ਹੋਣਾ। ਇਹ ਸਾਰੀਆਂ ਜਿੰਨੀਆਂ ਸਟੇਟਾਂ ਨੇ, ਸਾਰੀਆਂ ਸਟੇਟਾਂ ਨੂੰ ਕੇਂਦਰ ਸਰਕਾਰ ਨੇ ਖਰੜੇ ਭੇਜੇ ਨੇ। ਇਹ ਇਕੱਲਾ ਪੰਜਾਬ ਦਾ ਮਸਲਾ ਨਹੀਂ ਹੈਗਾ, ਭਾਰਤ ਪੱਧਰ ਦਾ ਮਸਲਾ ਹੈ। ਜਿਹੜਾ ਸਾਡਾ 12 ਤਰੀਕ ਦਾ, 5 ਤਰੀਕ, 5 ਮਾਰਚ ਦਾ ਸਾਡਾ ਪ੍ਰੋਗਰਾਮ ਹੈ, ਉਹ 5 ਤਰੀਕ ਦਾ ਪ੍ਰੋਗਰਾਮ ਉਹ ਸਾਰੇ ਭਾਰਤ 'ਚ ਹੋਊਗਾ। ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਰਾਜਧਾਨੀਆਂ ਕੰਨੀ ਨੂੰ ਵਧਾਂਗੇ ਤੇ ਸਟੇਟ ਦੀ ਸਰਕਾਰ ਨੂੰ ਵੀ ਕਹਾਂਗੇ, ਕੇਂਦਰ ਸਰਕਾਰ ਨੂੰ ਵੀ ਕਹਾਂਗੇ ਵੀ ਇਹਨੂੰ ਚੁੱਪ ਚਪੀਤੇ ਉਵੇਂ ਜਿਵੇਂ ਵਾਪਸ ਲੈ ਲਓ, ਨਹੀਂ ਇਹ ਐਡਾ ਸੁਖਾਲਾ ਨਹੀਂ ਇਹ ਇਸ ਨਵੀਂ ਨੀਤੀ ਲਾਗੂ ਕਰਨਾ।
ਠੀਕ ਹੈ, ਬਿਲਕੁਲ ਜੀ। ਸੋ ਪ੍ਰੋਟੈਸਟ ਵੱਡਾ ਕਿਸਾਨਾਂ ਨੇ ਕੀਤਾ 26 ਜਨਵਰੀ ਨੂੰ ਅਤੇ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਵੱਡੇ ਪ੍ਰਦਰਸ਼ਨ ਹੋਰ ਕਰਾਂਗੇ, ਕਿਉਂਕਿ ਜਿਹੜਾ ਖਰੜਾ ਕਿਸਾਨਾਂ ਦੀ ਨਵੀਂ ਇੱਕ ਨੀਤੀ ਬਣਾਈ ਆ, ਉਹ ਖਰੜੇ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਕੀਤਾ ਜਾਵੇਗਾ, ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਕਹਿ ਰਹੇ ਨੇ ਕਿ ਸਾਡਾ ਇਹੀ ਸੁਨੇਹਾ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਕੈਮਰਾਮੈਨ ਰਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.